ਸਤਿ ਸ਼੍ਰੀ ਅਕਾਲ ਜੀ, Mandeep mehra stitching channel ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਸਲਵਾਰ ਦੀ ਜੇਬ ਆ ਜਿਹੜੀ ਲਗਾਉਣੀ ਦੱਸਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਣੀ ਜੇਬ ਦੀ ਲੰਬਾਈ ਲੈ ਲੈਣੀ ਹੈ ਸੋਲਾਂ ਇੰਚ, ਚੌੜਾਈ ਆ ਜਿਹੜੀ ਅੱਠ ਇੰਚ ਲੈ ਲੈਣੀ ਹੈ। ਇੱਕ ਪੱਟੀ ਆਪਾਂ ਹੋਰ ਕੱਟ ਕਰਾਂਗੇ, ਉਹਦੀ ਲੰਬਾਈ ਆਪਾਂ ਨੇ ਦਸ ਇੰਚ ਰੱਖੀ ਹੈ, ਸਾਢੇ ਤਿੰਨ ਇੰਚ ਚੌੜੀ ਰੱਖੀ ਹੈ। ਫਿਰ ਆਪਾਂ ਜਿਹੜੀ ਪੱਟੀ ਲੈਤੀ ਹੈ ਉਹਦਾ ਆਪਾਂ ਸੈਂਟਰ ਕਰਕੇ ਚੰਗੀ ਤਰ੍ਹਾਂ ਉਹਦੇ ਨਿਸ਼ਾਨ ਆ ਜਿਹੜੇ ਲਗਾ ਲੈਣੇ ਆ। ਫਿਰ ਇਸ ਤੋਂ ਬਾਅਦ ਦੇਖੋ ਆਪਣੇ ਸਾਢੇ ਵਿਚਾਲੋਂ ਪੱਟੀ ਦਾ ਅੱਧ ਕਰਕੇ ਸਾਢੇ ਤਿੰਨ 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 ਦੂਰੀ 'ਤੇ ਜਿਹੜੇ ਨਿਸ਼ਾਨ ਨੇ ਲਗਾ ਲੈਣੇ ਨੇ। ਨੀਚੇ ਤੋਂ ਆਪਣੇ ਅੱਧੇ ਅੱਧੇ ਇੰਚ ਦੇ ਨਿਸ਼ਾਨ ਲਗਾ ਲੈਣੇ। ਫਿਰ ਆਪਣੀ ਸਲਵਾਰ ਲੈ ਲੈਣੀ ਆ। ਸਲਵਾਰ ਦਾ ਦੇਖੋ ਆਪਣੇ ਪਹਿਲਾਂ ਸੈਂਟਰ ਕਰਨਾ, ਸੈਂਟਰ ਕਰਕੇ ਇੱਕ ਸਾਈਡ, ਜਿਹੜੀ ਸਾਈਡ ਤੁਸੀਂ ਜੇਬ ਰੱਖਣਾ ਚਾਹੁੰਦੇ ਹੋ, ਫਿਰ ਉਹਦਾ ਆਪਾਂ ਅੱਧ ਕਰ ਲਵਾਂਗੇ। I hope ਕਿ ਤੁਹਾਨੂੰ ਸਮਝ ਆ ਰਿਹਾ ਹੋਊਗਾ। ਫਿਰ ਉੱਪਰੋਂ ਚੌੜਾਈ ਦੇਖ ਕੇ ਆਪਾਂ ਕਿੰਨੀ ਆਪਣੀ ਬੈਲਟ ਸਾਢੇ ਚਾਰ ਇੰਚ ਤਿਆਰ ਆ, ਤਾਂ ਉਹਦਾ ਵੀ ਆਪਾਂ ਨੇ ਜਿਹੜੀ ਅੱਧਾ ਕੁ ਕਰ ਲੈਣਾ ਗਾ। ਫਿਰ ਸਾਢੇ ਤਿੰਨ ਇੰਚ ਦੀ ਦੂਰੀ 'ਤੇ ਆਪਣੇ ਨਿਸ਼ਾਨ ਆ ਜਿਹੜੇ ਲਗਾ ਲੈਣੇ ਦੋਨੇ ਸਾਈਡ, ਅਤੇ ਆਪਣੀ ਪੱਟੀ ਵੀ ਇਹਦੇ ਉੱਪਰ ਸੈੱਟ ਕਰ ਲਵਾਂਗੇ, ਸੇਫਟੀ ਪਿੰਨ ਵਗੈਰਾ ਲਗਾ ਲਵਾਂਗੇ। ਸੇਫਟੀ ਪਿੰਨ ਲਗਾ ਲਵਾਂਗੇ ਚੰਗੀ ਤਰ੍ਹਾਂ ਤਾਂ ਕਿ ਆਪਣਾ ਕੱਪੜਾ ਜਿਹੜਾ ਹਿੱਲੇ ਨਾ, ਬਿਲਕੁਲ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਜੇਬ ਹੈਗੀ ਲੱਗੇ। ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਚੰਗੀ ਤਰ੍ਹਾਂ ਸਮਝ ਲਿਓ, ਵੀਡੀਓ ਰੋਕ ਕੇ ਵੀ ਸਮਝ ਸਕਦੇ ਹੋਗੇ। ਅਤੇ ਆਪਾਂ ਨੇ ਜਿਹੜੇ ਦੇਖੋ ਜਿਹੜਾ ਵਿਚਾਲੇ ਨਿਸ਼ਾਨ ਲਗਾਇਆ ਨਾ, ਥੋੜ੍ਹੀ ਥੋੜ੍ਹੀ ਦੂਰੀ 'ਤੇ ਆਪਾਂ ਇਹਦੇ ਸਿਲਾਈ ਹੈ ਜਿਹੜੀ ਕਰ ਦੇਵਾਂਗੇ। ਮਤਲਬ ਇੱਕ ਅੱਧੇ ਇੰਚ ਤੋਂ ਵੀ ਘੱਟ ਆ ਜਿਹੜਾ ਵਿਚਾਲੇ ਗੈਪ ਆਗਾ ਰੱਖਣਾ ਗਾ ਹੱਥ ਪਾਉਣ ਵਾਸਤੇ, ਜਿਹੜੇ ਆਪਣਾ ਇਹ ਜੇਬ ਦਾ ਮੂੰਹ ਖੁੱਲ੍ਹਾ ਰਹੂਗਾ। ਦੇਖੋ ਇੱਥੇ ਆਪਣੇ ਬਸ ਦੋ ਹੀ ਸੂਤ ਆ ਜਿਹੜਾ ਆਪਣੇ ਮਸ਼ੀਨ ਨੂੰ ਚਲਾਇਆ ਹੈਗਾ, ਉਹਨਾਂ ਲਈ ਦੋ ਸੂਤ ਬਸ। ਇੱਥੋਂ ਆਪਣੇ ਪਲਟ ਕੇ ਜਿਹੜੀ ਆਪਣੇ ਦੂਜੀ ਸਿਲਾਈ ਹੈਗੀ ਕੰਪਲੀਟ ਕਰ ਦੇਵਾਂਗੇ। ਦੇਖੋ ਇਸ ਤਰੀਕੇ ਨਾਲ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ, ਜਿਹੜਾ ਗੈਪ ਹੈਗਾ ਉਹ ਅੱਧੇ ਇੰਚ ਦਾ ਵੀ ਨਹੀਂ ਹੈਗਾ, ਅੱਧੇ ਇੰਚ ਤੋਂ ਵੀ ਘੱਟ ਆ। ਬਸ ਦੋ ਸੂਤ ਦਾ ਜਿਹੜਾ ਆਪਣੇ ਗੈਪ ਹੈਗਾ ਰੱਖ ਲੈਣਾ। ਚੰਗੀ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਆਪਣੇ ਪੱਕੀ ਕਰ ਦੇਣੀ ਹੈਗੀ। ਇਸ ਤੋਂ ਬਾਅਦ ਦੇਖੋ ਆਪਾਂ ਵਿਚਾਲੋਂ ਨਾ ਹਲਕਾ ਜਿਹਾ ਕੱਟ ਲਗਾ ਕੇ ਫਿਰ ਦੋਨੇ ਸਾਈਡਾਂ ਤੋਂ ਜਿਹੜੀ ਕਟਿੰਗ ਕਰਾਂਗੇ। ਕਟਿੰਗ ਇਸ ਪ੍ਰਕਾਰ ਕਰਾਂਗੇ ਕਿ ਆਪਣੀ ਜਿਹੜੀ ਸਿਲਾਈ ਹੈਗੀ ਕੱਟੇ ਨਾ। ਦੇਖੋ ਬਿਲਕੁਲ ਕੱਟਣੀ ਨਹੀਂ ਚਾਹੀਦੀ ਹੈਗੀ, ਜੇ ਸਿਲਾਈ ਕੱਟ ਗਈ ਤਾਂ ਆਪਣੀ ਸਿਲਾਈ ਹੈ ਜਿਹੜੀ ਖੁੱਲ੍ਹ ਜਾਣੀ ਹੈਗੀ। ਚੰਗੀ ਤਰ੍ਹਾਂ ਹਲਕਾ ਜਿਹਾ ਆਪਾਂ ਇੱਥੇ ਕੱਟ ਵੀ ਲਗਾਵਾਂਗੇ ਜਿਹਦੇ ਨਾਲ ਕੱਪੜਾ ਪਲਟਣ 'ਚ ਆਸਾਨੀ ਹੋਵੇ। ਇਸ ਤੋਂ ਬਾਅਦ ਤੁਸੀਂ ਚਾਹੋ ਤਾਂ ਪ੍ਰੈਸ ਕਰ ਸਕਦੇ ਹੋ, ਨਹੀਂ ਥੋੜ੍ਹਾ ਜਿਹਾ ਇੱਦਾਂ ਹੀ ਸੈੱਟ ਕਰਕੇ ਇਹਦੇ ਉੱਪਰ ਆ ਜਿਹੜੀ ਆਪਾਂ ਇੱਕ ਮੇਨ ਸਿਲਾਈ ਹੈਗੀ ਲਗਾ ਦੇਵਾਂਗੇ। ਦੇਖੋ ਥੋੜ੍ਹਾ ਥੋੜ੍ਹਾ ਕੱਪੜਾ ਅੰਦਰ ਨੂੰ ਕਰਦੇ ਹੋਏ ਨਾ ਜਿਹੜੀ ਸਿਲਾਈ ਹੈਗੀ ਲਗਾ ਦੇਣੀ ਹੈਗੀ। ਜੇ ਆਪਾਂ ਹੌਲੀ ਟਿਕਾਈ ਨਾਲ ਕੰਮ ਕਰਾਂਗੇ ਤਾਂ ਫਿਨਿਸ਼ਿੰਗ ਨਾਲ ਕੰਮ ਆ ਜਿਹੜਾ ਆਪਣਾ ਹੋ ਜਾਂਦਾ ਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਜੇਬ ਹੈਗੀ ਬਣ ਕੇ ਤਿਆਰ ਹੋਊਗੀ। ਇਸ ਤਰੀਕੇ ਨਾਲ ਜਿਹੜੀ ਆਪਣੀ ਸਿਲਾਈ ਹੈਗੀ ਲਗਾ ਲੈਣੀ ਹੈਗੀ ਚਾਰੋਂ ਸਾਈਡ, ਦੋਨੋਂ ਸਾਈਡ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ। ਜੇ ਤੁਹਾਨੂੰ ਸਮਝਾਉਣ ਦਾ ਤਰੀਕਾ ਵਧੀਆ ਤਾਂ ਇੱਕ ਲਾਈਕ ਕਰ ਦਿਓ ਜੀ। ਦੇਖੋ ਆਪਣੀ ਸਿਲਾਈ ਹੈ ਜਿਹੜੀ ਲਗਾ ਲੈਣੀ, ਚੰਗੀ ਤਰ੍ਹਾਂ ਪੱਕਾ ਕਰ ਲੈਣਾ ਆਪਾਂ ਨੇ। ਇਸ ਤੋਂ ਬਾਅਦ ਜਿਹੜੀ ਆਪਣੇ ਪਾਕਟ ਕੱਟ ਕੇ ਰੱਖੀ ਸੀ ਉਹਦਾ ਆਪਾਂ ਨੇ ਪਹਿਲਾਂ ਸੈਂਟਰ ਕਰਨਾ ਗਾ ਚੰਗੀ ਤਰ੍ਹਾਂ। ਦੇਖੋ ਅੱਧ ਕਰ ਲੈਣਾ, ਚੌੜਾਈ ਵਾਲੀ ਸਾਈਡ ਕਰਨਾ ਗਾ। ਇਸ ਤੋਂ ਬਾਅਦ ਆਪਾਂ ਪਿੱਛੋਂ ਪੱਟੀ ਦਾ ਵੀ ਦੋਨਾਂ ਸਾਈਡਾਂ ਤੋਂ ਜਿਹੜਾ ਅੱਧਾ ਗਾ ਕਰ ਲੈਣਾ, ਜਿਹੜਾ ਐਕਸਟਰਾ ਕੱਪੜਾ ਹੋਊਗਾ ਉਹ ਆਪਾਂ ਕੱਟ ਦੇਵਾਂਗੇ। ਇੱਕ ਪੱਟੀ ਆਪਾਂ ਦੇਖੋ ਉੱਪਰਲੀ ਸਾਈਡ ਵਾਲੀ ਨਾਲ ਜੋੜ ਦੇਵਾਂਗੇ, ਜਿਹੜੀ ਦੂਜੀ ਪੱਟੀ ਉਹ ਆਪਾਂ ਨੀਚੇ ਸਿਲਾਈ ਕਰ ਦੇਵਾਂਗੇ। ਮਤਲਬ ਦੋਨੇ ਪੱਟੀਆਂ ਨੇ ਜਿਹੜੀਆਂ ਦੋਨੇ ਪਾਸੇ ਵਾਲੇ ਚੀਜ਼ਾਂ ਜੋੜ ਦੇਵਾਂਗੇ।
ਦੇਖੋ, ਇੱਕ ਪਾਸਾ ਆਪਣਾ ਅਟੈਚ ਹੋ ਗਿਆ, ਦੂਜੀ ਸਾਈਡ ਵੀ ਆਪਣੇ ਜਿਹੜਾ ਸੈਂਟਰ ਕਰ ਲੈਣਾਗਾ ਤਾਂ ਕਿ ਕੱਪੜੇ ਦੀ ਵਾਧ ਘਾਟ ਨਾ ਹੋਵੇ। ਫਿਰ ਸੈਂਟਰ ਨਾਲ ਸੈਂਟਰ ਮਿਲਾ ਕੇ ਆਪਣੇ ਜਿਹੜੀ ਇਹ ਸਿਲਾਈ ਹੈਗੀ ਲਗਾ ਦੇਣੀ। ਦੇਖੋ, ਇਹ ਵੀ ਹੋ ਗਈ ਸਿਲਾਈ। ਚੰਗੀ ਤਰ੍ਹਾਂ ਕਰ ਲਵਾਂਗੇ, ਫਿਨਿਸ਼ਿੰਗ ਨਾਲ ਕਰਾਂਗੇ ਆਪਾਂ, ਪੱਕੀ ਸਿਲਾਈ ਕਰਾਂਗੇ ਤਾਂ ਕਿ ਆਪਣਾ ਟਾਂਕਾ ਬਾਅਦ ਦੇ ਵਿੱਚ ਖੁੱਲੇ ਨਾ। ਇਸ ਤੋਂ ਬਾਅਦ ਦੇਖੋ, ਸਾਈਡ ਵਾਲੀਆਂ ਦੋਨੇ ਸਿਲਾਈਆਂ ਰਹਿ ਗਈਆਂ ਖੁੱਲ ਓਪਨ ਨੇ ਨਾ, ਇਹਨਾਂ ਨੂੰ ਵੀ ਆਪਾਂ ਜਿਹੜਾ ਬੰਦ ਕਰ ਦੇਵਾਂਗੇ ਚੰਗੀ ਤਰ੍ਹਾਂ। ਆਪਣੀ ਪੋਕਿਟ ਆ ਗਈ ਜਿਹੜੀ ਲੱਗ ਕੇ ਤਿਆਰ ਹੋ ਜੂ। ਦੇਖੋ, ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਉਹਨਾਂ ਲਈ ਪੰਜ ਦਸ ਮਿੰਟਾਂ ਦੇ ਵਿੱਚ ਜੇਬ ਆ ਗਈ ਜਿਹੜੀ ਆਪਣੀ ਲੱਗ ਜਾਂਦੀ ਹੈਗੀ। ਦੇਖ ਸਕਦੇ ਹੋ ਤੁਸੀਂ, ਬਹੁਤ ਫਿਨਿਸ਼ਿੰਗ ਨਾਲ ਜਿਹੜੀ ਜੇਬ ਹੈਗੀ ਆਪਣੀ ਲੱਗਦੀ ਹੈਗੀ। ਤੁਸੀਂ ਚਾਹੋ ਤਾਂ ਇਹਦੇ ਉੱਤੇ ਜਿੱਪ ਵੀ ਲਗਾ ਸਕਦੇ ਹੋ, ਆਪਾਂ ਨੇ ਇਦਾਂ ਹੀ ਰੱਖਿਆ ਹੈਗਾ। ਕਸਟਮਰ ਦੀ ਡਿਮਾਂਡ ਸੀ ਕਿ ਵੀ ਅਸੀਂ ਜਿੱਪ ਨਹੀਂ ਲਵਾਉਣੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਆਪਣੀ ਜੇਬ ਹੈਗੀ ਲੱਗ ਕੇ ਤਿਆਰ ਹੋ ਹੋ ਗਈ। ਹੁਣ ਇਹਦੇ ਵਿੱਚ ਮੋਬਾਈਲ ਵਗੈਰਾ ਕੁਛ ਵੀ ਜੋ ਵੀ ਤੁਸੀਂ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ।